ਸਤਿਕਾਰ ਕਿਸੇ ਨੂੰ ਦੇਣਾ ਹੈ ਤੇ ਉਹ ਸਤਿਕਾਰ ਦਿੱਤਾ ਜਾਵੇ ਆ ਕੇ ਦਫ਼ਤਰ ਦੇ ਵਿੱਚ, ਜਾਂ ਫਿਰ ਤੁਹਾਡੇ ਜਿੱਦਾਂ ਸਾਡੇ ਇੱਥੇ ਇਨਫੋਰਮੇਸ਼ਨ ਸੈਂਟਰ ਆ। ਇਹ ਵੱਡੀ ਵੱਡੀ ਕੁਤਾਹੀ ਕੀਤੀ ਉਹਨੇ ਕੋਰੀਡੋਰ ਦੇ ਵਿੱਚ। ਪਹਿਲਾਂ ਤਾਂ ਜਿਹੜਾ ਅਰਦਾਸੀਆ ਸਿੰਘ, ਉਹਨੂੰ ਆਉਣ ਜਾਣ ਦਾ ਉੱਥੇ ਅਧਿਕਾਰ ਕੋਈ ਨਹੀਂ। ਤੇ ਮੈਂ ਕਹਿੰਦਾ ਅਧਿਕਾਰੀ ਨੂੰ ਵੀ, ਕਿਉਂਕਿ ਤਾੜਨਾ ਇਸ ਕਰਕੇ ਕੀਤੀ ਆ ਵੀ ਤੁਸੀਂ ਪਹਿਲਾਂ ਵੈਰੀਫਾਈ ਤਾਂ ਕਰੋ, ਤੇ ਦੂਜੀ ਗੱਲ ਉਹ ਅੰਦਰ ਵੜ ਕੇ ਪਤਿਤ ਨੂੰ ਦੇਣਾ ਸਿਰਪਾਓ ਜਿਹੜਾ, ਉਹ ਵੱਡੀ ਮਰਿਆਦਾ ਦਾ ਉਲੰਘਣ ਸੀ। ਨੰਬਰ ਤਿੰਨ, ਉਹ ਵੱਡੇ ਦੋਸ਼ੀ ਵੀ ਹਾਲੇ ਸਿੱਖਾਂ ਦੇ ਵਿੱਚ ਖੜੇ ਆ। ਉਹ ਕਾਰਵਾਈ ਤੁਰੰਤ ਉਹਨਾਂ ਤੇ ਇੱਕ ਮਰਿਆਦਾ ਦਾ ਉਲੰਘਣ, ਤੇ ਦੂਸਰਾ ਕਿਉਂਕਿ ਸਿੱਖ ਕੌਮ ਤੋਂ ਹਾਲੇ ਤੱਕ ਮਾਫੀ ਨਹੀਂ ਮੰਗੀ, ਬਹੁਤ ਵੱਡਾ ਘਾਣ ਜਿਹੜਾ ਕੌਮ ਦਾ ਪੀੜਿਆ, ਇਸ ਕਰਕੇ ਉਹ ਕਾਰਵਾਈ ਕੀਤੀ ਗਈ ਸੀ। ਉਹ ਤਾਂ ਸਾਡਾ ਜਿਹੜਾ ਮੈਨੇਜਰ ਆ, ਉਹਦਾ ਸਪਸ਼ਟੀਕਰਨ ਦੇ ਚੁੱਕਾ। ਉਹ ਮੈਨੇਜਰ ਪ੍ਰਗਟ ਸਿੰਘ ਨੇ ਕਿਹਾ ਵੀ ਸਾਨੂੰ ਥੋੜੀ ਤੁਹਾਡੀ ਇਮਦਾਦ ਦੀ, ਤੋ ਉਹ ਉਹ ਕੀ ਇਮਦਾਦ ਦੇ ਸਕਦੇ ਆ? ਇਹ ਤਾਂ ਸਾਡਾ ਆਪ ਦਾ ਸਿਸਟਮ ਆ। ਉਹ ਅਸੀਂ ਆਪ ਦੇ ਸਿਸਟਮ ਮੁਤਾਬਕ ਸਸਪੈਂਡ ਕੀਤੇ ਆ, ਕਿਸੇ ਨੂੰ ਵਾਰਨਿੰਗ ਕਰਕੇ ਉਹਦੀ ਤਬਦੀਲੀ ਕੀਤੀ ਆ, ਤੇ ਉਹ ਤਾਂ ਸਾਡਾ ਆਪਣਾ ਪ੍ਰੋਸੈਸ ਆ, ਸਰਵਿਸ ਰੂਲ ਆ, ਤੇ Raja Warring ਨੇ ਉਹਨਾਂ ਰੂਲਾਂ ਦੇ ਵਿੱਚ ਕੀ ਕਰਨਾ? ਦੇਖੋ, ਇਹ ਤਾਂ ਬੜੀ ਵੱਡੀ ਇੱਕ ਪਲੈਨਿੰਗ ਸੀ। ਮੈਂ ਬਾਈ ਨੇਮ ਕਿਸੇ ਦਾ ਨਾਂ ਨਹੀਂ ਲੈਣਾ। ਇੱਥੋਂ ਗੱਡੀ ਦੇ ਵਿੱਚ ਬਹਾਲ ਕੇ ਅਰਦਾਸੀਆ ਸਿੰਘ ਨੂੰ ਨਾਲ ਲੈ ਕੇ ਗਏ ਆ, ਫਿਰ ਉਹ ਸਾਰਾ ਸਿਸਟਮ ਉੱਥੇ ਗਿਣ ਮਿੱਥ ਕੇ ਕੀਤਾ ਕਿ ਗਿਣ ਮਿੱਥ ਕੇ ਨਾ ਕੋਈ ਕਾਰਜ ਕਰੋ। ਗੁਰੂ ਦੀ ਤਾਂ ਸਿਰਫ ਉਹਦੀ ਬਖਸ਼ਿਸ਼ ਹੁੰਦੀ ਆ, ਤੇ ਆਪਾਂ ਜੇ ਫਿਰ ਇਦਾਂ ਹੀ ਇੱਕ ਸਿਸਟਮ ਜਿਹਾ ਚਲਾਉਣਾ, ਫਿਰ ਸ਼੍ਰੋਮਣੀ ਕਮੇਟੀ ਤਾਂ ਆਪਣੀ ਕਾਰਵਾਈ ਕਰੂ ਕਰੂ। ਦੇਖੋ, ਮੈਂ ਉਦਣ ਵੀ ਕਿਹਾ ਸੀ, ਪਹਿਲੀ ਤਾਂ ਮੇਰੀ ਮੰਗ ਆ ਪੰਜਾਬ ਦੀ ਸਰਕਾਰ ਤੋਂ ਕਿ ਡੀਜ਼ਲ ਦਾ ਜਿਹੜਾ ਵੈਟ ਆ, ਉਹ ਪੰਜਾਬ ਸਰਕਾਰ ਐਟਲੀਸਟ ਆਪਣਾ ਤਾਂ ਆਪਣਾ ਤਾਂ ਮਾਫ ਕਰੇ ਨਾ, ਤੇ ਦੂਜੀ ਆ ਜਿਹੜਾ ਜੀਐਸਟੀ ਸੈਂਟਰ ਸਰਕਾਰ ਲਾਉਂਦੀ, ਉਹ ਵੀ ਮਾਫ ਕਰ ਦੇਣ। ਤਾਂ ਜੇ ਅਸੀਂ ਅੱਠ ਲੱਖ ਲੀਟਰ ਦੇਣਾ, ਅਸੀਂ ਬਾਰਾਂ ਲੱਖ ਲੀਟਰ ਦੇ ਦਾਂਗੇ ਲੋਕਾਂ ਨੂੰ। ਸੋ ਇਸ ਕਰਕੇ ਸਰਕਾਰਾਂ ਨੂੰ ਵੀ ਚਾਹੀਦਾ ਆਪਣਾ ਯੋਗਦਾਨ ਪਾਉਣਾ। ਮੈਂ ਉਦਣ ਵੀ ਕਿਹਾ ਸੀ, ਪੰਜਾਬ ਸਰਕਾਰ ਤਾਂ ਮੁੱਢ ਬੈਠੀ ਆ, ਤੇ ਆਪਣਾ ਵੈਟ ਹੀ ਅੱਠ ਲੱਖ ਲੀਟਰ ਦੇ ਮਾਫ ਕਰ ਦੇਣ ਵੀ ਸ਼੍ਰੋਮਣੀ ਕਮੇਟੀ ਜਿੱਥੋਂ ਜਿੱਥੋਂ ਡੀਜ਼ਲ ਲੈਂਦੀ ਆ, ਖਾਸ ਕਰਕੇ ਮੁਹੱਈਆ ਕਰਾਉਣ ਲਈ, ਤੇ ਉੱਥੇ ਵੈਟ ਮਾਫ ਕਰ ਦੇਣ ਜੇ ਕੋਈ ਯੋਗਦਾਨ ਪਾਉਣਾ ਆ, ਤੇ ਸੈਂਟਰ ਸਰਕਾਰ ਜੀਐਸਟੀ ਇਹ ਤੇ ਮਾਫ ਕਰ ਦੇਵੇ ਹੜ੍ਹਾਂ ਦੇ ਪੀੜਤਾਂ ਲਈ ਜਿੰਨਾ ਅਸੀਂ ਡੀਜ਼ਲ ਮੰਗਦੇ ਆ।
ਪ੍ਰਧਾਨ ਜੀ, ਪਿੱਛੇ ਜੇ ਕਾਂਗਰਸੀ ਆਗੂ ਨੂੰ ਸਰੋਪਾ ਦੇਣ ਦੇ ਵਿਵਾਦ ਉੱਠਿਆ ਸੀਗਾ ਜੀ, ਤੁਸੀਂ ਕਾਰਵਾਈ ਵੀ ਕੀਤੀ। ਕੀ ਨਿਯਮ ਨੇ ਵੀ ਅੱਗੇ ਤੋਂ ਇਹੋ ਜਿਹਾ ਮੁੜ ਕੇ ਨਾ ਵਾਪਰੇ?
ਦੇਖੋ ਜਸ ਭਾਜੀ, ਇੱਕ ਅਸੀਂ ਨਿਯਮ ਬਣਾਇਆ ਸੀ, ਨਿਯਮ ਕਿਸੇ ਐਗਜ਼ੈਕਟਿਵ ਦੇ ਵਿੱਚੋਂ ਪਾਸ ਹੋਇਆ ਸੀ ਬਈ ਕੋਈ ਵੀ ਡਿਗਨੇਟਰੀ ਆਉਂਦਾ ਅਦਰ ਦੈਨ ਰਿਲੀਜਨ, ਜਿਹੜੀ ਕੋਈ ਰਿਲੀਜੀਅਸ ਸ਼ਖਸੀਅਤ ਆਉਂਦੀ ਆ, ਉਹਨੂੰ ਛੱਡ ਕੇ ਕੋਈ ਵੀ ਦਰਬਾਰ, ਚਾਹੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਚਾਹੇ ਸ੍ਰੀ Darbar Sahib ਤਰਨਤਾਰਨ, ਚਾਹੇ ਬਾਬਾ ਬੁੱਢਾ ਜੀ ਦਾ ਸਥਾਨ ਆ, ਕੋਈ ਵੀ ਸਤਿਕਾਰ, ਚਾਹੇ ਸ਼ਹੀਦਾਂ ਦਾ ਫਤਿਹਗੜ੍ਹ ਸਾਹਿਬ ਦੀ ਧਰਤੀ, ਸਤਿਕਾਰ ਕਿਸੇ ਨੂੰ ਦੇਣਾ ਆ ਤੇ ਉਹ ਸਤਿਕਾਰ ਦਿੱਤਾ ਜਾਵੇ ਆ ਕੇ ਦਫ਼ਤਰ ਦੇ ਵਿੱਚ, ਜਾਂ ਫਿਰ ਤੁਹਾਡੇ ਜਿੱਦਾਂ ਸਾਡੇ ਇੱਥੇ ਇਨਫੋਰਮੇਸ਼ਨ ਸੈਂਟਰ ਆ। ਇਹ ਵੱਡੀ ਵੱਡੀ ਕੁਤਾਹੀ ਕੀਤੀ ਉਹਨੇ ਕੋਰੀਡੋਰ ਦੇ ਵਿੱਚ। ਪਹਿਲਾਂ ਤਾਂ ਜਿਹੜਾ ਅਰਦਾਸੀਆ ਸਿੰਘ, ਉਹਨੂੰ ਆਉਣ ਜਾਣ ਦਾ ਉੱਥੇ ਅਧਿਕਾਰ ਕੋਈ ਨਹੀਂ, ਝੂਠ ਬੋਲ ਕੇ। ਤੇ ਮੈਂ ਕਹਿੰਦਾ ਅਧਿਕਾਰੀ ਨੂੰ ਵੀ ਕਿਉਂਕਿ ਤਾੜਨਾ ਇਸ ਕਰਕੇ ਕੀਤੀ ਆ ਵੀ ਤੁਸੀਂ ਪਹਿਲਾਂ ਵੈਰੀਫਾਈ ਤਾਂ ਕਰੋ। ਤੇ ਦੂਜੀ ਗੱਲ, ਉਹ ਅੰਦਰ ਵੜ ਕੇ ਪਤਿਤ ਨੂੰ ਦੇਣਾ ਸਿਰਪਾਓ ਜਿਹੜਾ, ਉਹ ਵੱਡੀ ਮਰਿਆਦਾ ਦਾ ਉਲੰਘਣ ਸੀ। ਨੰਬਰ ਤਿੰਨ, ਉਹ ਵੱਡੇ ਦੋਸ਼ੀ ਵੀ ਹਾਲੇ ਸਿੱਖਾਂ ਦੇ ਵਿੱਚ ਖੜੇ ਆ। ਜੇ ਦੰਗਿਆਂ ਲਈ, ਮਤਲਬ ਜਿਹੜੇ ਦੰਗੇ ਪੀੜਤ ਅੱਜ ਵੀ ਮਾਈਆਂ ਜਾ ਕੇ ਦੇਖੋ, ਲੁਧਿਆਣੇ ਦੇਖ ਲਓ, ਦਿੱਲੀ ਜਾ ਕੇ ਦੇਖ ਲਓ। ਤੇ ਇਸ ਕਰਕੇ ਉਹ ਕਾਰਵਾਈ ਤੁਰੰਤ ਉਹਨਾਂ ਤੇ ਇੱਕ ਮਰਿਆਦਾ ਦਾ ਉਲੰਘਣ, ਤੇ ਦੂਸਰਾ ਕਿਉਂਕਿ ਸਿੱਖ ਕੌਮ ਤੋਂ ਹਾਲੇ ਤੱਕ ਮਾਫੀ ਨਹੀਂ ਮੰਗੀ, ਬਹੁਤ ਵੱਡਾ ਘਾਣ ਜਿਹੜਾ ਕੌਮ ਦਾ ਪੀੜਿਆ, ਇਸ ਕਰਕੇ ਉਹ ਕਾਰਵਾਈ ਕੀਤੀ ਗਈ ਸੀ।
ਪ੍ਰਧਾਨ ਜੀ, ਜਿਹੜਾ Raja Warring ਵੱਲੋਂ ਸਸਪੈਂਡ ਕੀਤੇ ਗਏ ਮੁਲਾਜ਼ਮਾਂ ਦੀ ਮਦਦ ਦੀ ਪੇਸ਼ਕਸ਼ ਕੀਤੀ ਗਈ ਸੀ, ਉਸ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਉਹ ਤਾਂ ਸਾਡਾ ਜਿਹੜਾ ਮੈਨੇਜਰ ਆ, ਉਹਦਾ ਸਪਸ਼ਟੀਕਰਨ ਦੇ ਚੁੱਕਾ। ਉਹ ਮੈਨੇਜਰ ਪ੍ਰਗਟ ਸਿੰਘ ਨੇ ਕਿਹਾ ਵੀ ਸਾਨੂੰ ਥੋੜੀ ਤੁਹਾਡੀ ਇਮਦਾਦ ਦੀ ਤੋ ਉਹ ਉਹ ਕੀ ਇਮਦਾਦ ਦੇ ਸਕਦੇ ਆ? ਇਹ ਤਾਂ ਸਾਡਾ ਆਪ ਦਾ ਸਿਸਟਮ ਆ। ਉਹ ਅਸੀਂ ਆਪ ਦੇ ਸਿਸਟਮ ਮੁਤਾਬਕ ਸਸਪੈਂਡ ਕੀਤੇ ਆ, ਕਿਸੇ ਨੂੰ ਬਾਹਰਨੇ ਕਰਕੇ ਉਹਦੀ ਤਬਦੀਲੀ ਕੀਤੀ ਆ, ਤੇ ਉਹ ਤਾਂ ਸਾਡਾ ਆਪਣਾ ਪ੍ਰੋਸੈਸ ਆ, ਸਰਵਿਸ ਰੂਲ ਆ। ਤੇ Raja Warring ਨੇ ਉਹਨਾਂ ਰੂਲਾਂ ਦੇ ਵਿੱਚ ਕੀ ਕਰਨਾ?
ਪ੍ਰਧਾਨ ਜੀ, ਜਿੰਨੇ ਵੀ Rahul Gandhi ਨਾਲ ਲੀਡਰ ਸੀ ਪੰਜਾਬ ਦੇ, ਸਾਰੇ ਸਿੱਖ ਸੀ। ਉਹਨਾਂ ਨੂੰ ਗੁਰੂ ਘਰਾਂ ਦੀ ਮਰਿਆਦਾ ਪਤਾ, ਪਰ ਲੱਗਦਾ ਕਿ ਜਾਣਬੁੱਝ ਕੇ ਇਹ ਕੀਤਾ ਗਿਆ ਇਸ ਤਰ੍ਹਾਂ।
ਦੇਖੋ, ਇਹ ਤਾਂ ਬੜੀ ਵੱਡੀ ਇੱਕ ਪਲੈਨਿੰਗ ਸੀ। ਮੈਂ ਬਾਈ ਨੇਮ ਕਿਸੇ ਦਾ ਨਾਂ ਨਹੀਂ ਲੈਣਾ। ਇੱਥੋਂ ਗੱਡੀ ਦੇ ਵਿੱਚ ਬਹਾਲ ਕੇ ਅਰਦਾਸੀਏ ਸਿੰਘ ਨੂੰ ਨਾਲ ਲੈ ਕੇ ਗਏ ਆ, ਫਿਰ ਉਹ ਸਾਰਾ ਸਿਸਟਮ ਉੱਥੇ ਗਿਣ ਮਿੱਥ ਕੇ ਕੀਤਾ। ਮੈਂ ਇਹੋ ਹੀ ਗੱਲ ਕਹਿਣੀ ਚਾਹੁੰਦਾ ਕਿ ਗਿਣ ਮਿੱਥ ਕੇ ਨਾ ਕੋਈ ਕਾਰਜ ਕਰੋ। ਗੁਰੂ ਦੀ ਤਾਂ ਸਿਰਪਾਓ ਦੀ ਬਖਸ਼ਿਸ਼ ਹੁੰਦੀ ਆ, ਤੇ ਆਪਾਂ ਜੇ ਫਿਰ ਇਦਾਂ ਹੀ ਇੱਕ ਸਿਸਟਮ ਜਿਹਾ ਚਲਾਉਣਾ, ਫਿਰ ਸ਼੍ਰੋਮਣੀ ਕਮੇਟੀ ਤਾਂ ਆਪਣੀ ਕਾਰਵਾਈ ਕਰੂ ਕਰੂਗੀ। ਸੋ ਬਹੁਤ ਬਹੁਤ ਧੰਨਵਾਦ।